आप देख रहे हो Daily Public Live।
ਸੱਤ ਜੂਨ ਨੂੰ ਮਾਧੋਪੁਰ ਕੁਲੀਆਂ ਵਿਖੇ ਹੋਏ ਸਕਾਰਪੀਓ ਐਕਸੀਡੈਂਟ ਨੇ ਨਵਾਂ ਮੋੜ ਲੈ ਲਿਆ ਹੈ। ਸਕਾਰਪੀਓ ਵਿੱਚ ਮਾਰੇ ਗਏ ਦੋ ਬੱਚਿਆਂ ਦੇ ਪਰਿਵਾਰਾਂ ਅਤੇ ਸਕਾਰਪੀਓ ਦੀ ਸ਼ਿਕਾਰ ਹੋਈ ਔਰਤ ਦੇ ਪਰਿਵਾਰ ਵੱਲੋਂ ਸੁਜਾਨਪੁਰ ਥਾਣੇ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਸਕਾਰਪੀਓ ਐਕਸੀਡੈਂਟ ਦੌਰਾਨ ਮਾਰੇ ਗਏ ਮਹੇਸ਼ ਅਤੇ ਕਰਨ ਦੇ ਪਰਿਵਾਰ ਵਾਲਿਆਂ ਨੇ ਦੋਸ਼ ਲਾਏ ਹਨ ਕਿ ਉਨ੍ਹਾਂ ਦੇ ਬੱਚੇ ਦਾ ਐਕਸੀਡੈਂਟ ਨਹੀਂ ਬਲਕਿ ਉੱਥੇ ਬੁਲਾ ਕੇ ਉਸ ਨੂੰ ਮਾਰਿਆ ਗਿਆ, ਪਰ ਪੁਲਿਸ ਇਸ ਦੀ ਪੂਰੀ ਜਾਂਚ ਨਹੀਂ ਕਰ ਰਹੀ। ਦੂਜੇ ਪਾਸੇ ਸਕਾਰਪੀਓ ਦੀ ਚਪੇਟ ਵਿੱਚ ਆਈ ਨਿਰਮਾਲਾ ਦੇਵੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਦੁਰਘਟਨਾ ਦੇ ਬਾਅਦ ਦੋਸ਼ੀਆਂ ਨੂੰ ਅਜੇ ਤੱਕ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਾਰਨ ਉਨ੍ਹਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਇਹ ਹਾਦਸਾ ਹੋਇਆ, ਉਸ ਤੋਂ ਬਾਅਦ ਇਹ ਦੌੜੇ ਆ, ਗੱਡੀ ਦੜਾਈ ਇਹਨਾਂ ਨੇ, ਔਰ ਇੱਕ ਲੇਡੀਜ਼ ਵਿਚਾਰੀ ਜਿਹੜੀ ਉੱਥੇ ਸੈਰ ਕਰਨ ਆ ਰਹੀ ਆ, ਉਹਨੂੰ ਵੀ ਇਹਨਾਂ ਨੇ ਕੁਚਲਿਆ, ਬੁਰੀ ਤਰ੍ਹਾਂ ਕੁਚਲਿਆ ਹੋਇਆ ਇਹਨਾਂ ਨੇ। ਤੇ ਉਸ ਤੋਂ ਬਾਅਦ ਹੀ ਇਹ ਗੈਪ ਹੋਇਆ। ਦੋ ਲੇਡੀਜ਼ ਆ, ਇੱਕ ਵਿਚਾਰੀ ਹਸਪੀਟਲ 'ਚ ਪਈ ਆ ਤੇ ਜਿਹੜੀ ਦੂਸਰੀ ਲੇਡੀਜ਼ ਸੀ ਉਹਨੂੰ ਇਹਨਾਂ ਨੇ ਕੁਚਲਿਆ, ਬੁਰੀ ਤਰ੍ਹਾਂ ਕੁਚਲਿਆ। ਬਾਅਦ 'ਚ ਇਹਨਾਂ ਨੇ ਗੱਡੀ ਆਰਮੀ ਏਰੀਆ ਨਾਲ ਮਾਰੀ ਆ ਤੇ ਪਲਟੇ ਕਰਾਏ ਆ। ਜਦ ਗੱਡੀ ਇਸ ਤਰ੍ਹਾਂ ਕੰਡੀਸ਼ਨ 'ਚ ਆਈ ਹੈ ਤਾਂ ਹਾਊ ਇਹ ਕਿਸ ਤਰ੍ਹਾਂ ਬਚ ਗਈ ਹੈ? How it possible? ਮੈਂ ਇਹ ਪੁੱਛਣਾ ਚਾਹੁੰਦਾ, ਕਹਿੰਦੇ ਕੋਈ ਚੋਟ ਨਹੀਂ ਲੱਗੀ? ਕਹਿੰਦੇ ਲੱਤ ਬਾਂਹ ਟੁੱਟੀ ਹੈਗੀ? ਉਹ ਵੀ ਬਚ ਗਏ, ਇਹ ਵੀ ਬਚ ਗਈ ਹੈ। ਇਹਨਾਂ ਨੇ ਗੱਡੀ ਬਾਅਦ ਚ ਦੜਾਈ, ਜਦੋਂ ਲੜਕੀ ਨੂੰ ਪੂਰੀ ਜਦੋਂ ਇਹਨਾਂ ਨੇ ਗੱਡੀ ਦੜਾਈ ਹੈ, ਇਹ ਕੰਮ ਕਰਨ ਤੋਂ ਬਾਅਦ ਫਿਰ ਉਸ ਲੇਡੀਜ਼ ਨੂੰ ਵੀ ਇਹਨੇ ਕੁਚਲਿਆ ਹੈਗਾ ਬੁਰੀ ਤਰ੍ਹਾਂ।
ਸਰ, ਬੱਚਾ ਤੁਹਾਡਾ ਕੀਆਂ ਗਿਆ? ਦੋਸਤ ਸੀ ਉਹਨਾਂ ਦਾ?
ਦੋਸਤ ਦੇ ਨਾਲ ਕੋਈ ਨਹੀਂ ਦੋਸਤੀ ਸਰ ਇਹਦੇ ਨਾਲ, ਸਾਡੇ ਬੱਚੇ ਦੇ ਨਾਲ ਕੋਈ ਦੋਸਤ ਨਹੀਂ ਹੈ, ਨਾ ਹੀ ਅਸੀਂ ਜਾਣਦੇ ਹਾਂ ਇਹਨਾਂ ਨੂੰ। ਸਾਡਾ ਤਾਂ ਲੈਣਾ ਦੇਣਾ ਨਹੀਂ ਸੀ। ਸਾਡੇ ਬੱਚੇ ਨੂੰ ਇਹਨਾਂ ਨੇ ਕਿਸੇ ਤਰੀਕੇ ਨਾਲ ਇਹਨੇ ਸੱਦਿਆ ਹੈਗਾ ਫੋਨ ਕਰਾ ਕੇ ਤੇ ਸਾਡਾ ਬੱਚਾ ਗਿਆ ਹੈਗਾ।
ਕੀਆਂ ਗਿਆ?
ਉਹਨੇ ਸਿਰਫ ਕਰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਸੇ ਹੱਥ ਉਹਦੇ ਪਿੱਠ ਵਿੱਚ ਜਾਣੀ ਕਿ ਸਿਰ ਵਿੱਚ ਚੋਟ ਕਰਾਈ ਗਈ ਹੈ, ਜਿਸ ਦੇ ਕਾਰਨ ਸਾਡਾ ਬੱਚਾ ਉੱਥੇ ਡੈਥ ਹੋ ਗਿਆ ਜੀ ਸਾਡੇ ਬੱਚੇ ਦੀ।
ਪੁਲੀ- ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੇ ਗੌਰ ਕੀਤਾ ਜਾਏ ਤੇ ਸਾਡੇ ਬੱਚੇ ਨੂੰ, ਦੋਨਾਂ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਔਰ ਜੋ ਲੇਡੀਜ਼ ਪੂਰੀ ਹੋਈ ਆ ਉਹਨੂੰ ਵੀ ਇਨਸਾਫ ਦਿੱਤਾ। ਸਾਡੇ ਤਿੰਨ ਡੈਥ ਹੋਈਆਂ ਤੇ ਤਿੰਨਾਂ ਨੂੰ ਪੂਰੀ ਤਰ੍ਹਾਂ ਇਨਸਾਫ ਕੀਤਾ ਜਾਏ।
ਜਾਂਦਾ ਹੀ ਨਹੀਂ ਬਾਹਰ। ਸ਼ਾਮੀ ਪੰਜ ਕੁ ਵਜੇ ਨਾਲ ਗਿਆ, ਛੇ ਵਜੇ ਨਾਲ ਮੈਂ ਆਈ ਘਰ। ਮੈਂ ਮੈਂ ਕਿਹਾ ਚੱਲ ਮੈਂ ਫੋਨ ਕਰਦੀ। ਮੈਂ ਉਹਨੂੰ ਫੋਨ ਕੀਤਾ, ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਉਹਨੇ ਥੋੜ੍ਹੀ ਦੇਰ ਬਾਅਦ ਮੈਂ ਬਰਤਨ ਬੁਰਤਨ ਧੋਤੇ, ਮੈਨੂੰ ਕਿਸੇ ਨੇ ਸੁਨੇਹਾ ਦਿੱਤਾ ਕਿ ਅੰਕੂ ਕਿੱਥੇ ਆ? ਮੈਂ ਕਿਹਾ ਪਤਾ ਨਹੀਂ ਮੈਨੂੰ। ਮੈਂ ਫੇਰ ਉਹਨੂੰ ਫੋਨ ਕੀਤਾ, ਦੋ ਤਿੰਨ ਫੋਨ ਕੀਤੇ, ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਮੇਰਾ ਥੋੜ੍ਹਾ ਮਨ ਡੋਲ ਗਿਆ। ਮੈਂ ਮੇਰਾ ਬੱਚਾ ਪਤਾ ਨਹੀਂ ਕਿੱਥੇ ਜਾਓ। ਇੱਕ ਮਿੰਟ 'ਚ ਮੇਰਾ ਘਰੋਂ ਬਾਹਰ ਹੀ ਨਹੀਂ ਜਾਂਦਾ, ਉਹਨੂੰ ਸੁੱਤੇ ਦਾ ਕੋਈ ਉਠਾਲ ਕੇ ਲੈ ਕੇ ਗਿਆ। ਮੈਨੂੰ ਇਹ ਨਹੀਂ ਪਤਾ ਕੌਣ ਬੱਚੇ ਲੈ ਕੇ ਗਿਆ। ਅੱਗੇ ਗੱਡੀ ਵਾਲੇ ਨਾਲ ਮੇਰੇ ਮੁੰਡੇ ਦੀ ਕੋਈ ਦੁਸ਼ਮਣੀ ਨਹੀਂ, ਨਾ ਉਹਨਾਂ ਨੂੰ ਜਾਣਦਾ ਹੀ, ਨਾ ਹੀ ਅਸੀਂ ਦੇਖੇ ਦੇ ਆ ਉਹ ਕੌਣ ਆ ਕੌਣ ਨਹੀਂ। ਸਾਡਾ ਉਹਦੇ ਨਾਲ ਕੋਈ ਮੇਰਾ ਮੇਰਾ ਬੱਚਾ ਲੜਾਈ ਵਾਲਾ ਨਹੀਂ, ਕੋਈ ਨਸ਼ਾ। ਇਹ ਕਹਿਣ ਦੇ ਕਿ ਉਹਨਾਂ ਨੇ ਸ਼ਰਾਬਾਂ ਪੀਤੀਆਂ, ਕਿਤੇ ਮੇਰਾ ਬੱਚਾ ਕੋਈ ਨਸ਼ਾ ਨਹੀਂ ਕਰਦਾ, ਮਾਚਿਸ ਨੂੰ ਹੱਥ ਵੀ ਨਹੀਂ ਲਾਉਂਦਾ, ਦਸ ਵਾਰੀ ਹੱਥ ਧੋਂਦਾ। ਮੇਰਾ ਬੱਚਾ ਮਾਤਾ ਦੀ ਸੇਵਾ ਕਰਦਾ ਹੀ, ਉਹ ਤੇ ਇੱਦਾਂ ਦਾ ਹੈ ਹੀ ਨਹੀਂ।
ਕਿਉਂ ਲੈ ਕੇ ਗਏ ਉਹਨਾਂ ਨੂੰ, ਲੱਗਦਾ ਕਿ
ਇਹ ਨਹੀਂ ਪਤਾ ਮੈਨੂੰ, ਮੈਂ ਕਿਹਾ ਕਾਰਨ ਨਹੀਂ, ਇਹ ਨਹੀਂ ਪਤਾ ਕੌਣ ਲੈ ਕੇ ਗਿਆ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਹੁਣ ਮੈਂ ਕਹਿੰਦੀ ਹਾਂ ਮੈਨੂੰ ਪਤਾ ਲੱਗਣਾ ਚਾਹੀਦਾ ਮੇਰੇ ਬੱਚੇ ਨੂੰ ਕਿਹਨੇ ਮਾਰਿਆ, ਕਿਹਨੇ ਨਹੀਂ। ਇਨਸਾਫ ਚਾਹੀਦਾ ਮੈਨੂੰ। ਮੇਰਾ ਬੱਚਾ ਇੱਦਾਂ ਦਾ ਨਾ ਕੋਈ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਮੇਰੇ ਬੱਚਾ ਲੜਨ ਵਾਲਾ ਨਹੀਂ।
ਠੀਕ ਹੈ।
ਮੇਰਾ ਮਹੇਸ਼ ਦਾ ਪਿਤਾ ਰਿਸ਼ੀ ਕੁਮਾਰ ਮੇਰਾ ਨਾਂ ਹੈ।
ਬ੍ਰਿਜ ਨੰਬਰ ਪੰਜ ਨੇੜੇ ਸ਼ਿਵਾਲਾ ਮੰਦਿਰ ਰਹਿਣ ਵਾਲੇ ਹੈਗੇ ਹੈਗੇ ਆ, ਵਾਸੀ ਹੈਗੇ ਆ। ਬਾਕੀ ਜੀ ਭਾਈ, ਜਦੋਂ ਅਸੀਂ ਮੈਂ ਕੰਮ 'ਤੇ ਗਿਆ ਸੀ, ਮੇਰੇ ਮੁੰਡੇ ਨੂੰ ਸੁਣਿਆ ਗਿਆ ਵੀ ਪੰਜ ਵਜੇ ਇਹ ਘਰੋਂ ਬੁਲਾਇਆ ਗਿਆ ਆ। ਉਹ ਬੁਲਾ ਕੇ ਘਰੋਂ ਬੁਲਾ ਕੇ ਇਹਨਾਂ ਨੂੰ ਕਹਿੰਦੇ ਤਾਂ ਵੀ ਜੈਕਟ ਨਹਾਉਣ ਜਾਣਾ ਜਾਂ ਕੋਈ ਇਹਦੇ ਮੁੰਡਿਆਂ ਦੇ ਕਿਸੇ ਦੇ ਪਾਰਟੀ ਸੀ, ਇਹਨੂੰ ਕੋਈ ਮੇਰੇ ਮੁੰਡੇ ਨੂੰ ਫੜਦੇ ਨੂੰ ਲੈ ਗਏ ਆ ਘਰੋਂ। ਬਾਕੀ ਮੈਨੂੰ ਪਤਾ ਨਹੀਂ ਲੱਗਾ ਵੀ ਜਦੋਂ ਸਾਨੂੰ ਘਰ ਆਇਆ, ਸਾਢੇ ਸੱਤ ਵਜੇ ਆਇਆ, ਸਾਡੇ ਬੱਚੇ ਐਕਸਪਾਇਰ ਹੋ ਗਏ, ਆਪਣੇ ਐਸ ਕਾ ਹਸਪਤਾਲ ਪਿਆ ਹੈਗਾ ਸੀ। ਉਸ ਤੋਂ ਬਾਅਦ ਜਿਹੜੀ ਵੀ ਸਾਨੂੰ ਉੱਥੇ ਦੂਜੇ ਦਿਨ ਸਾਨੂੰ ਇੱਥੇ ਬੁਲਾਇਆ ਗਿਆ, ਆਪਣੇ ਥਾਣੇ ਬੁਲਾਇਆ ਗਿਆ ਆ। ਸਾਡੇ ਸਾਹਮਣੇ ਕੁਛ ਧਾਰਾ ਲਾਈਆਂ ਗਈਆਂ, ਕੁਛ ਹਟਾ ਦਿੱਤੇ ਗਈਆਂ ਤੇ ਸਾਨੂੰ
ਤੁਹਾਨੂੰ ਕੀ ਲੱਗਦਾ ਕਿ ਪੁਲਿਸ ਵੀ ਨਾਲ ਮਿਲੀ ਹੈ?
ਸਾਨੂੰ ਜੀ ਦੇਖੋ ਜੀ, ਪੁਲਿਸ ਉਸ ਤੇ ਧਾਰਾ ਲਾਈ ਆ, ਸਾਨੂੰ ਦੌੜਾ ਦੌੜਾ ਰੱਖੀ ਆ ਜੀ ਉਹਨਾਂ ਸਾਨੂੰ ਸਾਨੂੰ ਕਹਿ ਤਾ ਤੁਹਾਡੇ ਤੁਸੀਂ ਤੁਹਾਡੇ ਜੋ ਵੀ ਦੋਸ਼ੀ ਆ, ਉਸੇ ਦੋਸ਼ੀ ਧਾਰਾ ਹੁੰਦੀ ਆ ਲੱਗੀ ਹੈਗੀ ਉਹਦੇ ਤੇ ਤੇ ਸਾਨੂੰ ਕਹਿ ਦਿੱਤਾ ਗਿਆ ਤੁਸੀਂ ਜਾਓ, ਆਪਣੇ ਬੱਚੇ ਲਿਆਓ ਜਾ ਕੇ ਤੁਸੀਂ। ਉਸ ਤੋਂ ਬਾਅਦ ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਗਿਆ ਵੀ ਤੁਸੀਂ ਇਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ।
ਤੇ ਕਾਫੀ ਚਿਰ ਹਫਤਾ ਹੋ ਗਿਆ ਇਸ ਗੱਲ ਨੂੰ, ਕੀ ਕਹਿਣਾ ਉਹਦੇ ਬਾਰੇ?
ਇਹ ਸ਼ਨੀਵਾਰ ਦੀ ਗੱਲ ਹੈ, ਸੱਤ ਤਰੀਕ ਦੀ।
ਹਾਂਜੀ ਹਾਂਜੀ ਸਰ, ਤੇ ਕੀ ਕਹਿਣਾ ਉਹਦੇ ਬਾਰੇ ਜੀ?
ਉਹਦੇ ਬਾਰੇ ਕਹਿੰਦੇ ਸਾਡੀ ਸਾਡੀ ਨਾ ਜਿਹੜੀ ਸਾਡੇ ਬੱਚਿਆਂ ਨੂੰ ਇਨਸਾਫ ਮਿਲੇ ਜੀ ਬਸ।
ਉਹ ਕੀ ਹੈਗਾ ਮਾਮਲਾ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਸਰ, ਸੱਤ ਤਰੀਕ ਨੂੰ ਮੇਰੇ ਬਹੂ ਰਾਣੀ ਦਾ ਐਕਸੀਡੈਂਟ ਹੋਇਆ ਜੀ। ਕਾਰ ਆਪਣੇ ਅਮ, ਸਕਾਰਪੀਓ ਗੱਡੀ ਨੇ ਪਿੱਛੋਂ ਟੱਚ ਕੀਤਾ ਤੇ ਉਹਦੇ ਬਾਅਦ ਦੇ ਵਿੱਚ ਅੱਜ ਤੱਕ ਯਾਨੀ ਕਿ ਇਹਨਾਂ ਨੇ ਸਾਰੇ ਬੰਦੇ ਯਾਨੀ ਕਿ ਕੋਈ ਅਗਲੀ ਕਾਰਵਾਈ ਨਹੀਂ ਕੀਤੀ ਯਾਨੀ ਕਿ ਇਹਨਾਂ ਨੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਰ, ਕੀ ਗੱਲ ਹੋਈ ਸੀ ਸਰ?
ਕਿਉਂ ਨਹੀਂ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ? ਹੁਣ ਮੋਬਾਈਲ ਪਿੱਛੇ।
ਸਰ, ਇਹਨਾਂ ਨੇ ਆਪਣੇ ਯਾਨੀ ਕਿ ਉਸ ਵੇਲੇ ਆਪਣੇ ਨਸ਼ੇ ਦੇ ਵਿੱਚ ਹੀ ਇਹ ਗੱਡੀ ਚਲਾਈ ਇਹਨਾਂ ਨੇ ਫਾਸਟ, ਯਾਨੀ ਕਿ ਪਿੱਛੋਂ ਇਹਨਾਂ ਨੇ ਹਿੱਟ ਕਰਤੀ ਹੈ, ਠੀਕ ਹੈ ਨਾ? ਤੇ ਬੰਦੇ ਯਾਨੀ ਕਿ ਇਹ ਕਹਿੰਦੇ ਪਏ ਵੀ ਉਹ ਮੇਰੇ ਸਰ- ਸਾਡੇ ਸਰਪੰਚ ਨੇ ਯਾਨੀ ਕਿ ਉੱਥੇ ਯਾਨੀ ਕਿ ਅ, ਇੱਕ ਸੌ ਅੱਠ ਐਂਬੂਲੈਂਸ ਸੱਦੀ ਆ, ਸਾਰੇ ਸਾਰੇ ਕੰਮ ਉੱਦਾਂ ਦੇ ਹੋਏ ਨੇ, ਠੀਕ ਹੈ ਨਾ? ਤੇ ਇਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ, ਬੰਦੇ ਸਾਰੇ ਬਾਹਰ ਨੇ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਪੁਲਿਸ ਅਧਿਕਾਰੀਆਂ ਨਾਲ ਮਿਲਿਆ ਤੁਸੀਂ?
ਨਹੀਂ ਸਰ, ਅਸੀਂ ਅਜੇ ਨਹੀਂ ਮਿਲੇ। ਅਸੀਂ ਤੇ ਉਸ ਦਿਨ ਦੇ ਤੇ ਅਸੀਂ ਸਦਮੇ ਦੇ ਵਿੱਚ ਹੀ ਅਸੀਂ ਆਪਣੇ ਘਰ ਦੇ ਵਿੱਚੋਂ ਅਸੀਂ ਨਿਕਲ ਨਹੀਂ ਪਾਏ।
ਕੀ ਕਹਿੰਦੇ ਆ ਥਾਣੇਦਾਰ?
ਸਰ, ਮੈਨੂੰ ਅਜੇ ਕੋਈ ਫੋਨ ਨਹੀਂ ਆਇਆ, ਕੋਈ ਕੁਝ ਨਹੀਂ।
ਕੀ ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਇਹ ਹੋਈ ਹੈ ਸਰ ਵੀ ਪ੍ਰਸ਼ਾਸਨ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਸਾਨੂੰ ਪੂਰਾ ਇਨਸਾਫ ਦਿੱਤਾ ਜਾਏ।